ਹੱਸਦੇ ਵਸਦੇ ਪਰਿਵਾਰ ਦੇ ਮੁੰਡੇ ਦਾ, ਧੀ ਜਾਂ ਪੁੱਤ ਦਾ, ਦੋਹਾਂ ਦੀ, ਆਪਾਂ ਕਿਸੇ ਇੱਕ ਧੀ ਨੂੰ ਟਾਰਗੇਟ ਨਹੀਂ ਕਰਦੇ।
ਹੂੰ, ਹੂੰ,
ਮੁੰਡੇ ਵੀ ਅੱਜ ਕੱਲ੍ਹ ਪੰਜਾਹ ਪਰਸੈਂਟ ਨੇ, ਪੰਜਾਹ ਪਰਸੈਂਟ ਕੁੜੀਆਂ ਨੇ। ਪਹਿਲਾਂ ਕੀ ਹੁੰਦਾ ਸੀ ਵੀਰੇ, ਸੱਤਰ ਪਰਸੈਂਟ ਮੁੰਡੇ ਸੀ, ਤੀਹ ਪਰਸੈਂਟ ਕੁੜੀਆਂ ਸੀ।
ਹੂੰ। ਮਤਲਬ ਤੂੰ ਕੁੜੀਆਂ ਨੇ ਤਰੱਕੀ ਕਰ ਲਈ ਹੈ ਨਾ ਇਸ ਕੰਮ 'ਚ।
ਵੀਰੇ ਤਰੱਕੀ ਵੀਹ ਪਰਸੈਂਟ ਹੋ ਚੁੱਕੀ ਆ, ਪੰਜਾਹ ਪਰਸੈਂਟ ਤੇ ਆ ਚੁੱਕੀ ਆ, ਹੁਣ ਵੀਹ ਪਰਸੈਂਟ ਹੋਰ ਕਰਕੇ ਇਹਨਾਂ ਨੇ ਸੱਤਰ ਤੇ ਪਹੁੰਚ ਜਾਣਾ, ਮੁੰਡਿਆਂ ਨੇ ਤੀਹ ਤੇ ਆ ਜਾਣਾ।
ਹਾਂ। ਹੂੰ, ਹੂੰ,
ਕਿਉਂਕਿ ਕੁੜੀਆਂ ਦੇ ਲਈ ਸਾਰੇ ਦੇ ਸਾਰੇ ਕਾਨੂੰਨ ਨੇ ਵੀਰੇ, ਤੁਹਾਡੇ ਕੋਲੇ ਇੱਕ ਵੀ ਕਾਨੂੰਨ ਨਹੀਂ ਹੈਗਾ ਮੁੰਡਿਆਂ ਕੋਲੇ।
ਹੂੰ,
ਅੱਜ ਮੈਂ ਸੜਕ ਤੇ ਲੰਘਿਆ ਜਾ ਰਿਹਾ ਵਾਂ, ਕਿਸੇ ਕੁੜੀ ਨੇ ਮੈਨੂੰ ਰੋਕਿਆ ਕਿ ਐਡਰੈਸ ਪੁੱਛ ਲਿਆ ਆਪਦੇ ਫੋਨ ਦੇ ਉੱਤੇ, ਉਹ ਇਹ ਐਲੀਗੇਸ਼ਨ ਲਾ ਸਕਦੀ ਆ ਆਪਦੇ ਕੱਪੜੇ ਪਾੜ ਕੇ ਕਿ ਇਹ ਮੁੰਡੇ ਨੇ ਮੈਨੂੰ ਛੇੜਿਆ।
ਹੂੰ, ਹੂੰ। ਹਾਂ,
ਮੈਂ ਵੀਰੇ ਸਾਰੀ ਜ਼ਿੰਦਗੀ ਜੇਲ੍ਹ ਚੋਂ ਬਾਹਰ ਨਹੀਂ ਆ ਸਕਦਾ ਜੇ ਉਹ ਕੁੜੀ ਆਪਦੀ ਆਈ ਤੇ ਆ ਜਾਵੇ।
ਹਾਂ।
ਤੇ ਇੱਕ ਵੀ ਕਾਨੂੰਨ ਇੱਦਾਂ ਦਾ ਨਹੀਂ ਹੈਗਾ, ਜੇ ਮੇਰੇ ਕੋਲ ਸਬੂਤ ਨਹੀਂ ਹੈਗਾ ਤਾਂ ਮੇਰੇ ਕੋਲ ਇੱਕ ਵੀ ਇੱਦਾਂ ਦਾ ਰਾਈਟ ਨਹੀਂ ਹੈਗਾ ਵੀ ਮੈਂ ਕਹਿ ਦੂੰ ਵੀ ਮੈਂ ਬੇਗੁਨਾਹ ਵਾਂ।
ਹੂੰ, ਹੂੰ, ਹਾਂ। ਹੂੰ,
ਬੰਦੇ ਕੋਲੇ ਸਬੂਤ ਹੋਣ ਫੇਰ ਬੰਦਾ ਬਚਦਾ, ਅੱਜ ਕੱਲ੍ਹ ਫੇਰ ਵੀ ਨਹੀਂ ਬਚਦਾ।
ਹੂੰ, ਹਾਂ,
ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਫੇਰ ਵੀ ਮਾਰ ਖਾ ਜਾਂਦਾ ਵਾ, ਕਿਉਂਕਿ ਚਾਰ ਬੰਦੇ ਵੀਰੇ ਸਹੀ ਕਹਿਣਗੇ ਤੇ ਚਾਰ ਬੰਦੇ ਉਹਨੂੰ ਹੀ ਗਲਤ ਕਹਿਣਗੇ।
ਹੂੰ। ਚਾਰ।
ਪਰ ਜਾਣਦਾ ਉਹੀ ਹੈ ਜਿਹਦੇ ਤੇ ਵੀਰੇ ਇਹ ਗੱਲ ਬੀਤ ਰਹੀ ਆ, ਜਿਹਦੇ ਨਾਲ ਹੋਈ ਆ ਜਾਂ ਜਿਹਦੇ ਨਾਲ ਹੋ ਰਹੀ ਆ।
ਹੂੰ, ਹੂੰ, ਹੂੰ। ਨਹੀਂ, ਗੱਲ ਤੁਹਾਡੀ ਬਿਲਕੁਲ ਸਹੀ ਆ, ਕਿਉਂਕਿ ਜਿਹੜੇ ਰਾਈਟਸ ਨੇ ਨਾ ਉਹ ਦੇਖਦੇ ਨਹੀਂ ਹੈਗੇ ਨਾ। ਠੀਕ ਆ, ਉਸ ਵੇਲੇ ਲੋੜ ਸੀਗੀ ਤੇ ਲੋੜ।
ਬਿਲਕੁਲ ਜੀ ਸੀਗੀ, ਕਿਉਂਕਿ ਵੀਰੇ ਰਾਈਟਸ ਵੀ ਤਾਂ ਬਣੇ ਨੇ ਜਦੋਂ ਕਿਸੇ ਨੂੰ ਬਹੁਤ ਜ਼ਿਆਦਾ ਦਬਾਇਆ ਜਾਂਦਾ, ਦੱਬਿਆ ਜਾਂਦਾ, ਕੁਚਲਿਆ ਜਾਂਦਾ, ਤਾਂ ਉਹਨੂੰ ਬਚਾਉਣ ਦੀ ਖਾਤਰ ਹੀ ਉਹ ਰਾਈਟ ਬਣਦੇ ਨੇ, ਪਰ ਉਹਨਾਂ ਦਾ ਹੀ ਗਲਤ ਇਸਤੇਮਾਲ ਅੱਜ ਕੱਲ੍ਹ ਕੀਤਾ ਜਾ ਰਿਹਾ ਵਾ।
ਹੂੰ, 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 ਹੂੰ,
ਪਹਿਲਾਂ ਵੀਰੇ, ਪਹਿਲਾਂ ਦੇ ਦਹਾਕਿਆਂ ਦੇ ਵਿੱਚ ਭਰੂਣ ਹੱਤਿਆ ਕਿੰਨੀ ਹੋਈ ਆ?
ਹੂੰ।
ਉੱਨੀ ਸੌ ਨੱਬੇ ਤੋਂ ਲੈ ਕੇ ਵੀਰੇ ਦੋ ਹਜ਼ਾਰ ਦੀ ਜਿੰਨੀ ਜਨਰੇਸ਼ਨ ਬੈਠੀ ਆ, ਸਾਡੇ ਪੇਜ ਤੇ ਇੱਕ ਵੋਟਾਂ ਵਾਲੀ ਵੀ ਪੋਸਟ ਸਭ ਤੋਂ ਪਹਿਲੇ ਨੰਬਰ ਤੇ ਪਿੰਨ ਕਰਕੇ ਰੱਖੀ ਹੋਈ ਆ, ਉਹਦੇ ਵਿੱਚ ਵੀਰ ਜੀ ਪਝੱਤਰ ਪਰਸੈਂਟ ਮੁੰਡੇ ਕੁਆਰੇ ਬੈਠੇ ਨੇ।
ਹਾਂ, ਬਹੁਤ ਜ਼ਿਆਦਾ। ਹੂੰ, ਲੋਕਾਂ ਨੇ ਆਪਦੀਆਂ ਕੁੜੀਆਂ ਮਾਰੀਆਂ ਨੇ। ਹਾਂ। ਅੱਛਾ। ਹਾਂ। ਅੱਛਾ।
ਹਾਂਜੀ, ਪਝੱਤਰ ਪਰਸੈਂਟ ਮੁੰਡੇ ਕੁਆਰੇ ਬੈਠੇ ਨੇ ਸੌ ਦੇ ਵਿੱਚੋਂ। ਤੇ ਹੁਣ ਤੁਸੀਂ ਗਿਣਤੀ ਲਾ ਲਓ ਵੀ ਕਿੰਨੀਆਂ, ਇਕਵੰਜਾ ਹਜ਼ਾਰ ਮਿਨੀਮਮ, ਇਕਵੰਜਾ ਹਜ਼ਾਰ ਮੈਂ ਲਾਸਟ ਦੇਖਿਆ ਸੀ, ਇਕਵੰਜਾ ਹਜ਼ਾਰ ਵੋਟਾਂ ਪਈਆਂ ਨੇ, ਤੇ ਉਹ 'ਚੋਂ ਪਝੱਤਰ ਪਰਸੈਂਟ ਮੁੰਡੇ ਕੁਆਰੇ ਬੈਠੇ ਆ।
ਹਾਂ। ਅੱਛਾ ਜੀ।
ਤੁਸੀਂ ਇਹ ਹਿਸਾਬ ਲਾਓ ਵੀਰੇ, ਭਰੂਣ ਹੱਤਿਆ ਇਹੀ ਕਾਰਨ ਆ, ਇੱਕ ਸਭ ਤੋਂ ਵੱਡਾ ਕਾਰਨ ਭਰੂਣ ਹੱਤਿਆ ਵੀਰੇ।
ਇਹ ਕੀ ਮਤਲਬ ਕਾਰਨ ਕੀ? ਹਾਂ। ਹੂੰ,
ਦੂਜਾ, ਮਾਂ ਪਿਓ ਜਿਹੜੇ ਅੱਜ ਕੱਲ੍ਹ ਕੁੜੀਆਂ ਦੇ ਵੀ ਹੈਗੇ ਨੇ ਜਾਂ ਮੁੰਡਿਆਂ ਦੇ ਵੀ ਹੈਗੇ ਨੇ, ਉਹ ਇੱਦਾਂ ਦੇ ਕੁਝ ਹੋ ਚੁੱਕੇ ਨੇ ਜਿਵੇਂ ਦੀਆਂ ਚੀਜ਼ਾਂ ਅਸੀਂ ਗਾਣਿਆਂ 'ਚ ਦੇਖ ਰਹੇ ਹਾਂ ਜਾਂ ਫਿਲਮਾਂ ਦੇ ਵਿੱਚ ਦੇਖ ਰਹੇ ਹਾਂ,
ਹੂੰ, ਹੂੰ। ਹਾਂ, ਉੱਦਾਂ ਆਪਣੇ ਆਪ ਨੂੰ ਫਿਲਮਾਉਂਦੇ ਆ ਨਾ, ਉੱਦਾਂ ਆਪਦੇ ਆਪ ਨੂੰ ਉਹਦੇ 'ਚ ਰੋਲ ਦੇਖਦੇ ਆ ਵੀ ਮੈਂ ਇੱਥੇ।
ਰੋਲ ਦੇਖਦੇ ਆ, ਜਾਂ ਫਿਰ ਆਂਢ ਗੁਆਂਢ ਦੇ ਵਿੱਚ ਜਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਕਿਸੇ ਕੁੜੀ ਦਾ ਰਿਸ਼ਤਾ ਇਸ ਤਰ੍ਹਾਂ ਦਾ ਹੋ ਜਾਂਦਾ ਜਿਹੜਾ ਅਨਐਕਸਪੈਕਟਡ ਹੁੰਦਾ, ਫਿਰ ਉਸ ਲੜਕੀ ਦੇ ਮਾਂ ਪਿਓ ਨੂੰ ਵੀ ਹੁੰਦਾ ਯਾਰ ਵੀ ਸਾਡੀ ਕੁੜੀ ਦੇ ਲਈ ਵੀ ਕੁਛ ਇੱਦਾਂ ਦਾ ਲੜਕਾ ਸਾਨੂੰ ਮਿਲੇ।
ਹੂੰ, ਹੂੰ, ਹਾਂ।
ਬਹੁਤ ਸਾਰੀਆਂ ਕੁੜੀਆਂ, ਬਹੁਤ ਕੁੜੀਆਂ ਸਾਨੂੰ ਟੈਕਸਟ ਕਰਦੀਆਂ ਨੇ ਸਾਡੀ Instagram ਪੇਜ ਦੇ ਉੱਤੇ ਵੀ ਵੀਰ ਜੀ ਸਾਡਾ ਵਿਆਹ ਕਰਾਉਣ ਦੀ ਉਮਰ ਹੋ ਚੁੱਕੀ ਆ, ਪਰ ਸਾਡੇ ਪੇਰੈਂਟਸ ਘਰੇ ਵਿਆਹ ਦੀ ਗੱਲ ਨਹੀਂ ਤੋਰ ਰਹੇ।
ਅੱਛਾ। ਹਾਂ, ਹਾਂ। ਹੂੰ।
ਜੇ ਵਿਆਹ ਦੀ ਗੱਲ ਤੁਰਦੀ ਆ ਤਾਂ ਐਸੇ ਟੌਪ ਕਲਾਸ ਮੁੰਡੇ ਦੀ ਗੱਲ ਤੁਰਦੀ ਆ ਵੀ ਜਿਹੜਾ ਮੇਰੇ ਵੀ ਵੱਸੋਂ ਬਾਹਰ ਆ, ਕਿਉਂਕਿ ਉਹਨੂੰ ਕੁੜੀ ਨੂੰ ਆਪਦੇ ਲੈਵਲ ਦਾ ਪਤਾ, ਉਹਨੂੰ ਕੁੜੀ ਨੂੰ ਆਪਣਾ ਪਤਾ ਵੀ ਮੈਂ ਕਿੱਥੇ ਰਹਿ ਸਕਦੀ ਆ, ਕੁੜੀ ਨੂੰ ਵੀਰੇ ਰਹਿਣ ਦੇ ਲਈ ਇੱਕ ਮੁੰਡਾ ਸਹਾਰੇ ਵਾਲਾ ਚਾਹੀਦਾ ਵਾ, ਜਿਹੜਾ ਉਹਨੂੰ ਪ੍ਰੋਟੈਕਟ ਕਰ ਸਕੇ ਸਾਰੀ ਜ਼ਿੰਦਗੀ, ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜ ਸਕੇ।
ਅੱਛਾ। ਹਾਂ, ਹਾਂ, ਹਾਂ। ਹੂੰ। ਹਾਂ। ਹਾਂ।
ਮੁੰਡੇ ਨੂੰ ਵੀ ਸੇਮ ਇਹੀ ਚੀਜ਼ ਹੁੰਦੀ ਆ।
ਹੂੰ, ਹੂੰ।
ਲਾਇਲਟੀ ਸਭ ਤੋਂ ਮਸਟ ਆ ਵੀਰੇ ਅੱਜ ਕੱਲ੍ਹ, ਸਭ ਤੋਂ ਐਕਸਪੈਂਸਿਵ ਚੀਜ਼ ਇਹੀ ਆ, ਹੋਰ ਕੁਝ ਵੀ ਨਹੀਂ।
ਅੱਜ ਕੱਲ੍ਹ ਹਾਂ। <chuckles> ਹਾਂ, ਸਹੀ ਗੱਲ ਆ ਤੁਹਾਡੀ। ਹੁਣ ਇਹੀ ਨਹੀਂ ਲਿ ਲੱਭਦੀ ਹੈਗੀ ਪੂਰੇ ਸਮਾਜ 'ਚੋਂ ਨਾ।
ਇਹੀ ਨਹੀਂ ਲੱਭਦੀ ਵੀਰੇ।
ਹੂੰ।
ਕੁੜੀਆਂ ਨੂੰ ਵੀਰੇ ਮੁੰਡਾ ਕਮਾਉਣ ਵਾਲਾ ਚਾਹੀਦਾ, ਨਸ਼ੇ ਤੋਂ ਰਹਿਤ ਚਾਹੀਦਾ ਵਾ, ਠੀਕ ਹੈ ਜੀ।
ਹੂੰ, ਹੂੰ।
ਦੂਜੀ ਰਹੀ ਗੱਲ ਵੀਰੇ, ਮੁੰਡੇ ਉਹਨਾਂ ਨੂੰ ਉਹ ਚਾਹੀਦੇ ਨੇ ਜਿਹੜੇ ਲਾਇਲ ਹੋਣ ਉਹਨਾਂ ਦੇ ਨਾਲ, ਬਸ ਵੀਰੇ।
ਹੂੰ। ਹਾਂ।
ਪਰ ਪਰਿਵਾਰਾਂ ਨੇ ਅੱਜ ਕੱਲ੍ਹ ਵਿੱਚ ਜ਼ਮੀਨਾਂ ਲਿਆਂਦੀਆਂ ਹੋਈਆਂ ਨੇ, ਸੈਲਰੀ ਦੇ ਸਲੋਟ ਬਣਾ ਰੱਖੇ ਹੋਏ ਨੇ, ਇੰਨੀ ਕੁ ਸੈਲਰੀ ਹੋਵੇ, ਇੰਨੀ ਕੁ ਜ਼ਮੀਨ ਹੋਵੇ, ਮੁੰਡਾ ਇਸ ਤਰ੍ਹਾਂ ਦਾ ਹੋਵੇ, ਨੱਕ ਛੋਟਾ ਵੱਡਾ ਨਾ ਹੋਵੇ, ਕੱਦ ਇੰਨਾ ਕੁ ਹੋਵੇ।
ਹਾਂ। ਹਾਂ। ਹਾਂ, ਹਾਂ। <laughs> ਹੂੰ।
ਉਹਨਾਂ ਚੀਜ਼ਾਂ ਕਰਕੇ ਵੀਰੇ ਬਹੁਤ ਮਾੜੇ ਹਾਲ ਹੋਏ ਪਏ ਨੇ। ਰਹਿੰਦ ਖੂੰਹਦ ਵੀਰੇ ਜੋ ਮਾਈਗ੍ਰੇਸ਼ਨ ਹੋ ਰਹੀ ਆ ਉਹਨੇ ਕੱਢ ਦਿੱਤੀ, ਬਹੁਤ ਵੱਡਾ ਕਾਰਨ ਆ।
ਹੂੰ। ਹੂੰ, ਇਹ ਵੀ ਬਹੁਤ ਵੱਡਾ ਕਾਰਨ ਹੈਗਾ ਨਾ।
ਪਿਛਲੇ ਦਸ ਕੁ ਸਾਲਾਂ ਦੇ ਵਿੱਚ ਇੰਨੀ ਕੁ ਮਾਈਗ੍ਰੇਸ਼ਨ ਹੋਈ ਆ ਕਿ ਰਹੇ ਰੱਬ ਦਾ ਨਾਂ।
ਹੂੰ।
ਚਲੋ ਹੁਣ ਥੋੜ੍ਹੀ ਜਿਹੀ ਮਾਈਗ੍ਰੇਸ਼ਨ ਘਟੀ ਆ ਕਿਉਂਕਿ ਕੈਨੇਡਾ ਨੇ ਆਪਣੇ ਰੂਲਸ ਚੇਂਜ ਕਰਤੇ।
ਹੂੰ।
ਹੁਣ ਤੁਸੀਂ ਇਹ ਚੀਜ਼ ਦੇਖੋ ਵੀ ਕੈਨੇਡਾ ਉੱਥੋਂ ਬੈਠਾ ਸਾਡੇ ਪੰਜਾਬੀਆਂ ਨੂੰ ਕੰਟਰੋਲ ਕਰ ਰਿਹਾ।
ਹੂੰ, ਹੁਣ ਇੱਧਰ ਹੀ ਸਾਰੇ, ਹਾਂ।
ਤੁਸੀਂ ਇੱਕ ਚੀਜ਼ ਸਮਝੋ ਵੀਰੇ, ਜਿੰਨੇ ਇੰਸਟੀਚਿਊਟ ਨੇ ਵੀਰੇ ਮਾਰਕੀਟ ਦੇ ਵਿੱਚ, ਜੇ ਪਹਿਲਾਂ ਸੌ ਸੀਗੇ ਸਾਰੇ ਬੰਦ ਹੋ ਗਏ, ਸਿਰਫ ਦਸ ਬੰਦੇ ਬੈਠੇ ਨੇ ਅੱਜ ਕੱਲ੍ਹ, ਠੀਕ ਹੈ ਜੀ, ਉਹ ਵੀ ਨਾ ਮਾਤਰ।
ਹੂੰ, ਬਿਲਕੁਲ। ਸਾਰੇ ਬੰਦ ਹੋ ਗਏ ਆ, ਬੰਦ ਹੋ ਗਏ, ਹਾਂ। ਹਾਂ, ਉਹ ਵੀ ਨਾ ਮਾਤਰ ਦੇ ਸਟੂਡੈਂਟ ਮੈਡਮ।
ਪਰ ਇੱਕ ਚੀਜ਼ ਆ ਦੇਖੋ, ਜੇ ਬਿਜ਼ਨਸ ਦੇ ਪ੍ਰੋਸਪੈਕਟਿਵ ਨਾਲ ਦੇਖੀਏ ਤਾਂ ਉਹ ਕੁਝ ਹੋਰ ਸਮਝ ਆਊ, ਜੇ ਮਾਈਗ੍ਰੇਸ਼ਨ ਦੇ ਹਿਸਾਬ ਨਾਲ ਦੇਖੀਏ ਤਾਂ ਉਹ ਕੁਝ ਹੋਰ ਸਮਝ ਆਊ।
ਹੂੰ। ਹੂੰ। ਅੱਛਾ।
ਹੁਣ ਸੌ ਇੰਸਟੀਚਿਊਟ ਦੇ ਵਿੱਚ ਘੱਟੋ ਘੱਟ ਇੱਕ ਦਫ਼ਤਰ ਦੇ ਵਿੱਚ ਛੇ ਜਣੇ ਮਿਨੀਮਮ ਲਾ ਕੇ ਚੱਲਦੇ ਆ, ਛੇ ਸਟਾਫ ਕੰਮ ਕਰਦੇ ਸੀ, ਦੋ ਲੇਡੀਜ਼ ਕੰਮ ਕਰਦੀਆਂ ਸੀ, ਇੱਕ ਸਫਾਈ ਨੂੰ, ਇੱਕ ਚਾਹ ਪਾਣੀ ਨੂੰ, ਅੱਠ ਜਣੇ ਹੋ ਗਏ।
ਅੱਛਾ, ਇਹ 'ਚ ਕੀ? ਹਾਂ। ਹੂੰ, ਕੰਮ ਕਰਦੇ ਸੀਗੇ, ਹਾਂ। ਹੂੰ, ਹੂੰ।
ਅੱਠ ਸਟਾਫ ਨੂੰ ਜੇ ਮਿਨੀਮਮ ਦਸ ਹਜ਼ਾਰ ਰੁਪਏ ਬੰਦਾ ਉਹ ਸੈਲਰੀ ਦਿੰਦਾ ਸੀ ਤਾਂ ਅੱਸੀ ਹਜ਼ਾਰ ਰੁਪਏ ਦੀ ਟ੍ਰਾਂਜੈਕਸ਼ਨ ਉਹਦੀ ਹੋ ਰਹੀ ਸੀ।
ਹਾਂ।
ਅੱਠ ਘਰ ਉਸ ਬੰਦੇ ਦੇ ਦਫ਼ਤਰ ਤੋਂ ਚੱਲਦੇ ਸੀ ਤੇ ਸੌ ਦੇ ਹਿਸਾਬ ਨਾਲ ਤੁਸੀਂ ਲਾਓ ਅੱਠ ਸੌ ਘਰ ਚੱਲਦਾ ਸੀਗਾ।
ਹਾਂ।
ਹੁਣ ਸਿਰਫ ਦਸ ਦਫ਼ਤਰ ਰਹਿ ਗਏ ਹੋਏ ਨੇ, ਸਿਰਫ ਓਨੇ ਕੁ ਘਰ ਚੱਲਦੇ ਨੇ।
ਹਾਂ। ਹੂੰ।
ਤੁਸੀਂ ਇਹ ਹਿਸਾਬ ਲਾਓ ਵੀਰੇ,
ਪਰ ਉਹ ਕਹਿੰਦੇ ਆ ਵੀ ਪੈਸਾ ਬਹੁਤ ਜਾਣ ਲੱਗ ਗਿਆ ਸੀ, ਗਿਆ ਵੀ ਬਹੁਤ ਆ।
ਗਿਆ ਵੀ ਬਹੁਤ ਆ ਵੀਰੇ,
ਅੱਛਾ, ਇੱਕ ਗੱਲ ਤਾਂ ਸੀਗੀ ਵੀ ਲੋਕੀ, ਚਲੋ ਆਪਾਂ ਗੱਲ ਛੇੜ ਲਈ ਆ, ਵੀ ਲੋਕੀ ਅੱਗੇ ਜਾਂਦੇ ਸੀ, ਪੈਸੇ ਕਮਾ ਕੇ ਵਾਪਸ ਆ ਜਾਂਦੇ ਸੀਗੇ ਨਾ।
ਇੱਥੇ ਭੇਜਦੇ ਸੀ ਵੀਰੇ।
ਹੁਣ ਤਾਂ ਫਿਰ ਵੱਟ ਵੇਚ ਵੱਟ ਕੇ ਜਾਣ ਲੱਗ ਗਏ ਸੀ ਨਾ, ਆਪਣੀ ਹੋਂਦ ਬਿਲਕੁਲ ਹੀ ਖਤਮ ਕਰਕੇ।
ਬਿਲਕੁਲ ਜੀ,
ਦੇਖੋ, ਤੀਜੀ ਪੀੜ੍ਹੀ ਹੈ ਜਿਹੜੀ ਉੱਥੇ ਜਾ ਕੇ ਉਹ ਪੰਜਾਬੀ ਨਹੀਂ ਰਹਿਣੀ, ਹੈ ਨਾ?
ਜਾ ਕੇ ਵੀਰੇ ਉਹਨਾਂ ਜੇ ਜਿਹੜੇ ਪੁੱਤ ਪੁੱਤਰ ਨੇ ਜਾਂ ਪੋਤੇ ਪੋਤੀਆਂ ਨੇ, ਉਹਨਾਂ ਨੂੰ ਇਹ ਨਹੀਂ ਪਤਾ ਹੋਣਾ ਕਿ ਸਾਡੀ ਜ਼ਮੀਨ ਕਿੱਥੇ ਸੀ, ਸਾਡੀ ਪ ਸਾਡੇ ਦਾਦਿਆਂ ਦੀ, ਸਾਡੇ ਪੜਦਾਦਿਆਂ ਦੀ ਜਾਂ ਸਾਡੇ ਪਿਓ ਦੀ ਪਰਵਰਿਸ਼ ਕਿੱਥੇ ਹੋਈ ਆ, ਕਿੱਥੇ ਉਹ ਜੰਮਿਆ ਪਲਿਆ ਵਾ।
ਹੂੰ। ਹਾਂ। ਹੂੰ। ਹੂੰ।
ਉਹਨਾਂ ਨੂੰ ਆਪਦੇ ਪਿੰਡਾਂ ਦੇ ਨਾਂ, ਆਪਦੇ ਸ਼ਹਿਰਾਂ ਦੇ ਨਾਂ ਨਹੀਂ ਪਤਾ, ਉਹਨਾਂ ਨੂੰ ਆਪਦੀ ਬੋਲੀ ਦਾ ਨਹੀਂ ਪਤਾ ਵੀਰੇ।
ਹੂੰ।
ਉਹ ਪ੍ਰੋਪਰ ਕ੍ਰਿਸਟੈਨਿਟੀ ਦੇ ਵਿੱਚ ਜਾਣਗੇ, ਕ੍ਰਿਸਚਨ ਬਣਨਗੇ, ਠੀਕ ਹੈ ਜੀ, ਧਰਮ ਤੋਂ ਤਾਂ ਦੂਰ ਹੋਣਾ ਹੀ ਹੋਣਾ ਵਾ, ਪੰਜਾਬੀ ਤੋਂ ਦੂਰ ਹੋਣਾ ਹੀ ਹੋਣਾ ਉਹਨਾਂ ਨੇ।
ਹਾਂ। ਹਾਂ, ਹੂੰ। ਹੂੰ, ਹੂੰ।
ਤੀਜੀ ਜਾਂ ਚੌਥੀ ਪੀੜ੍ਹੀ ਵੀਰੇ ਜਾ ਕੇ ਇਹ ਚੀਜ਼ਾਂ ਨੂੰ ਭੁੱਲ ਜਾਂਦੇ, ਖਤਮ ਹੋ ਜਾਂਦੀ, ਨਾ ਉਹ ਗੋਰੇ ਵੱਜਣੇ ਆ ਜੀ
ਖਤਮ ਆ, ਉਹ ਨਾ ਪੰਜਾਬੀ ਰਹਿਣੀ ਆ ਤੇ ਨਾ ਗੋਰੇ ਬਣਨੇ ਆ, ਹੈ ਨਾ? ਤਾਂ ਮੈਂ ਕਈ ਵਾਰੀ ਦੇਖਿਆ ਵੀ ਸੁਣਿਆ ਕਿ ਉੱਥੋਂ ਦੇ ਬੋਰਨ ਜਿਹੜੇ ਉਹਨਾਂ 'ਚ ਨਸ਼ਾ ਬਹੁਤ ਹੈਗਾ, ਜਿਹੜੇ ਉੱਧਰਲੇ ਆ ਨਾ, ਆਪਣਾ ਸਿਰਫ ਇੱਥੇ ਨਹੀਂ ਹੈਗਾ।
ਵੀਰੇ। ਹੈਗਾ ਵਾ ਬਿਲਕੁਲ ਜੀ, ਆਪਣੇ ਨਾਲੋਂ ਵੱਧ ਖਤਰਨਾਕ ਨਸ਼ੇ ਉੱਥੇ ਨੇ।
ਹੂੰ।
ਇੱਥੇ ਤਾਂ ਮੰਨ ਕੇ ਚੱਲੋ ਵੀਰੇ ਭੈਣ ਭਰਾ ਪੁੱਛਣ ਵਾਲਾ, ਚਾਚੇ ਤਾਏ ਪੁੱਛਣ ਵਾਲੇ ਆ, ਮਾਸੀਆਂ ਮਾਸੜ ਪੁੱਛਣ ਵਾਲੇ ਆ, ਯਾਰ ਦੋਸਤ ਪੁੱਛਣ ਵਾਲੇ ਆ।
ਹੂੰ। ਹੂੰ। ਹਾਂ।
ਵੀਰੇ ਉੱਥੇ ਨਾ ਤਾਂ ਪਿੱਛੇ ਮਾਂ ਪਿਓ ਨੇ, ਨਾ ਯਾਰ ਦੋਸਤ ਨੇ।
ਹਾਂ।
ਯਾਰ ਦੋਸਤ ਤਾਂ ਕਹਿਣਗੇ ਲਾ,
ਹੂੰ, ਸਹੀ ਗੱਲ ਆ।
ਜੇ ਦਸ ਤੁਹਾਡੇ ਯਾਰ ਦੋਸਤ ਨੇ, ਦਸਾਂ ਦੇ ਵਿੱਚੋਂ ਘੱਟੋ ਘੱਟ ਪੰਜ ਦੀ ਰੇਸ਼ੋ ਚੰਗਿਆਂ ਦੀ ਹੋਊਗੀ, ਪੰਜਾਂ ਦੀ ਫਿਰ ਦੂਜਿਆਂ ਵਾਲੀ ਵੀਰੇ।
<chuckles> ਹੂੰ। ਹੂੰ।
ਆਏਂ ਆ
ਅੱਛਾ, ਮੈਂ ਫੇਰ ਰਿਸ਼ਤਿਆਂ 'ਤੇ ਆਉਣਾ।
ਰਿਸ਼ਤਿਆਂ ਦੀ ਉਹਨੇ।
ਅੱਜ।